ਆ ਵੀ ਸਾਢੇ ਛੇ ਸੌ ਰੁਪਏ ਰੇਂਜ ਪੀਸ, ਡਿਜ਼ਾਈਨ ਹੀ ਬਹੁਤ ਸੋਹਣੇ ਸੋਹਣੇ ਆ।
ਇਹ ਕਿੰਨਾ ਦੇ ਦੋਗੇ ਪੀਸ?
ਸਾਢੇ ਛੇ ਸੌ ਦਾ ਭਾਜੀ।
ਓਕੇ, ਨਾਲ ਪੂਰਾ ਟਰੈਕ ਸੂਟ?
ਹਲੋ, ਪੂਰਾ ਟਰੈਕ ਸੂਟ, ਹੈਵੀ ਪੀਸ, ਬੂਟ ਕੱਟ ਦੇ ਵਿੱਚ ਪੀਸ, ਬਾਈ ਬੋਟਮ, ਸਟ੍ਰੇਟ ਵੀ ਹੈ, ਬੂਟ ਕੱਟ ਵੀ ਹੈ।
ਠੀਕ ਆ ਬਾਈ। ਓਕੇ, ਕਿੰਨੇ ਦੇ ਪੈਣਗੇ ਇਹ?
ਭਾਜੀ ਸਿਰਫ ਚੌਦਾਂ ਸੌ ਰੁਪਏ ਤਿੰਨ ਪੈਂਟਾਂ, ਪੰਦਰਾਂ ਸੌ ਗਰੰਟੀ ਭਾਜੀ, ਕਲਰ ਦੀ ਗਰੰਟੀ, ਰੰਗ ਉਤਰ ਜੇ ਪੀਸ ਵਾਪਸੀ ਕਰ ਜਿਓ।
ਤਿੰਨ ਪੈਂਟਾਂ। ਕੁਆਲਿਟੀ ਵਧੀਆ ਉਹ? ਓਕੇ ਵੀਰੇ, ਠੀਕ।
ਸਾਈਜ਼ ਆਪਣੇ ਕੋਲ ਅਠਾਈ ਤੋਂ ਲੈ ਕੇ ਚਾਲੀ ਸਾਈਜ਼ ਤੱਕ ਹੋਊਗਾ। ਤੁਹਾਨੂੰ ਚਾਲੀ ਦੀ ਵੈਰਾਈਟੀ ਦਿਖਾਉਂਦੇ ਆ, ਦੇਖੋ।
ਓਕੇ ਵੀਰੇ,
ਲੋਕੀ ਭਾਜੀ ਅੱਠ ਅੱਠ ਸੌ ਰੁਪਏ ਦੀ ਵੇਚਦੇ ਯਾਰ। ਆਹ ਪੈਂਟਾਂ ਦੀ ਬਾਜ਼ਾਰ ਦੇ ਵਿੱਚ ਸੱਤ ਸੌ, ਸਾਢੇ ਸੱਤ ਸੌ ਰੁਪਏ ਦੀ ਸਿੰਗਲ ਪੈਂਟ ਆ ਇਹ, ਤੇ ਅਸੀਂ ਆਫਰ ਲਾਈ ਹੈ ਤਿੰਨ ਪੈਂਟਾਂ ਦੀ, ਤਿੰਨ ਪੈਂਟਾਂ ਲੈ ਲਓ।
ਓਕੇ ਵੀਰੇ, ਓਕੇ ਵੀਰੇ। ਕਿਹਦਾ ਸੇਮ ਪ੍ਰਾਈਸ ਹੈ ਵੀ?
ਇਹ ਇਹ ਉਹੀ ਸੇਮ ਪ੍ਰਾਈਸ, ਸਿੰਗਲ ਪੰਜ ਸੌ ਦਾ, ਤਿੰਨ ਪੀਸ ਚੌਦਾਂ ਸੌ ਰੁਪਏ ਦੇ। ਆਹ ਦੇਖੋ, ਇਹ ਸਾਰੀਆਂ ਉਹੀ ਪੈਂਟਾਂ ਨੇ, ਚੌਦਾਂ ਸੌ ਰੁਪਏ ਤਿੰਨ ਪੈਂਟਾਂ, ਨੌ ਸੌ ਹਜ਼ਾਰ ਰੁਪਏ ਦੀ ਰੇਂਜ 'ਚ ਵਿਕਦਾ ਪੀਸ ਇਹ।
ਤੁਸੀਂ ਕਿੰਨਾ ਦਿੰਦੇ ਹੋ?
ਭਾਜੀ ਸਾਢੇ ਛੇ ਸੌ ਰੁਪਏ ਦਾ। ਆਹ ਡਿਜ਼ਾਈਨ ਚੈੱਕ ਕਰੋ,
ਓਕੇ, ਹਾਂ ਵੀਰੇ, ਇਹ ਤਾਂ ਹੈ,
ਕੁਆਲਿਟੀ ਚੈੱਕ ਕਰੋ ਅੰਦਰੋਂ ਦੀ। ਲੋਕੀ ਖੋਲ ਕੇ ਦਿਖਾਉਂਦੇ ਹੀ ਨਹੀਂ ਹੈਗੇ, ਉਹ ਸਟਿਚਿੰਗ ਹੀ ਬੜੀਆਂ ਮਾੜੀਆਂ ਹੁੰਦੀਆਂ ਅੰਦਰੋਂ ਦੀ, ਛੇ ਸੱਤ ਸੌ ਵਾਲੇ ਪੀਸ ਦੀ।
ਇਹ ਤਾਂ ਹੈ ਵੀਰੇ।
ਬਹੁਤ ਮਾਲ ਆ। ਆਹ ਦੇਖੋ,
ਘੈਂਟ ਆ ਬਈ। ਹਾਂ,
ਸਾਰੇ ਛੇ ਸੌ ਦੀ ਰੇਂਜ 'ਚ ਆ ਪੀਸ, ਬਹੁਤ ਘੈਂਟ ਘੈਂਟ ਪੀਸ ਹੈਗੇ।
ਓਕੇ ਬਾਈ,
ਚਲੋ, ਜਿਹੜੇ ਮੁੰਡੇ ਪਾਉਂਦੇ ਆ ਨਾ ਹੈਵੀ ਪੀਸ, ਇਹ ਸਾਰੇ ਇੰਪੋਰਟਡ ਮਾਲ ਹੋਊਗਾ, ਲੋਕਲ ਨਹੀਂ ਹੈਗੇ ਇਹ ਪੀਸ, ਇਹ ਸਾਰੇ ਬਾਹਰਲੇ ਪੀਸ ਨੇ ਇਹ ਹੈਵੀ ਪੀਸ ਦੇ ਵਿੱਚ।
ਠੀਕ ਆ। ਓਕੇ
ਥ੍ਰੀ ਸੈਫਟ ਦਾ ਮਾਲ ਆ ਇਹ, ਅੱਠ ਸੌ, ਨੌ ਸੌ, ਹਜ਼ਾਰ ਰੁਪਏ ਦਾ ਵਿਕਦਾ ਬਾਜ਼ਾਰ ਦੇ ਵਿੱਚ। Boot cut piece, heavy stuff.
okay ਵੀਰੇ, ਠੀਕ ਹੈ ਵੀਰੇ। ਤੁਸੀਂ ਕਿੰਨਾ ਦੋਗੇ?
ਇਹ ਤੁਹਾਨੂੰ ਪੈਣਗੇ ਭਾਜੀ ਬਾਰਾਂ ਸੌ ਰੁਪਏ ਦੋ ਪੀਸ।
ਓਕੇ, ਵਧੀਆ ਜਾ ਪੂਰੇ।
ਹਾਂਜੀ, ਹੈਵੀ ਪੀਸ ਆ ਇਹ, ਹੈਵੀ ਪੀਸ ਪੰਦਰਾਂ ਸੌ ਦੇ ਦੋ,
ਓਕੇ ਵੀਰੇ।
ਸਿੰਗਲ ਪੀਸ ਵਿਕਦਾ ਪੰਦਰਾਂ ਸੌ ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਦੁੱਗਰੀ ਹਿੰਮਤ ਸਿੰਘ ਨਗਰ ਰੋਡੇ ਫਾਟਕਾਂ ਦੇ ਕੋਲੇ, Ravi collection ਵਾਲੇ ਬਾਈ ਦੀ ਸ਼ਾਪ ਦਾ ਨਾਮ ਆ। ਪਹਿਲਾਂ ਮੈਂ ਵੀਡੀਓ ਪਾਈਆਂ ਹੋਈਆਂ ਨੇ ਤੇ ਬਾਈ ਕੋਲ ਕੱਪੜੇ ਪੂਰੇ ਟੌਪ ਦੇ ਵਧੀਆ ਕੁਆਲਿਟੀ ਦੇ ਹੁੰਦੇ ਤੇ ਰੇਟ ਵੀ ਬਹੁਤ ਜ਼ਿਆਦਾ ਸਸਤੇ ਹੁੰਦੇ ਆ। ਤੁਹਾਡੇ ਕੰਮ ਦੀ ਵੀਡੀਓ ਵੀਡੀਓ ਬਣੇ ਰਹੋ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਉਹ ਕੀ ਆਇਆ ਨਵਾਂ ਹੁਣ ਬਾਈ?
ਭਾਜੀ ਨਵਾਂ ਆਪਣੀ ਮੈਨੂਫੈਕਚਰਿੰਗ ਆ ਪੈਂਟਾਂ ਦੀ। ਆਹ ਪੈਂਟਾਂ ਦੀ ਬਾਜ਼ਾਰ ਦੇ ਵਿੱਚ ਸੱਤ ਸੌ, ਸਾਢੇ ਸੱਤ ਸੌ ਰੁਪਏ ਦੀ ਸਿੰਗਲ ਪੈਂਟ ਆ ਇਹ, ਤੇ ਅਸੀਂ ਆਫਰ ਲਾਈ ਹੈ ਤਿੰਨ ਪੈਂਟਾਂ ਦੀ, ਤਿੰਨ ਪੈਂਟਾਂ ਲੈ ਲਓ।
ਓਕੇ ਵੀਰੇ, ਓਕੇ ਵੀਰੇ। ਕਿੰਨੇ ਦੇ ਪੈਣਗੇ ਇਹ?
ਭਾਜੀ ਸਿਰਫ ਚੌਦਾਂ ਸੌ ਰੁਪਏ ਤਿੰਨ ਪੈਂਟਾਂ, ਪੰਦਰਾਂ ਸੌ ਗਰੰਟੀ ਭਾਜੀ, ਕਲਰ ਦੀ ਗਰੰਟੀ, ਰੰਗ ਉਤਰ ਜੇ ਪੀਸ ਵਾਪਸੀ ਕਰ ਜਿਓ।
ਤਿੰਨ ਪੈਂਟਾਂ। ਕੁਆਲਿਟੀ ਵਧੀਆ ਉਹ? ਓਕੇ ਵੀਰੇ, ਠੀਕ।
ਸਾਈਜ਼ ਆਪਣੇ ਕੋਲ ਅਠਾਈ ਤੋਂ ਲੈ ਕੇ ਚਾਲੀ ਸਾਈਜ਼ ਤੱਕ ਹੋਊਗਾ। ਤੁਹਾਨੂੰ ਚਾਲੀ ਦੀ ਵੈਰਾਈਟੀ ਦਿਖਾਉਂਦੇ ਆ, ਦੇਖੋ।
ਓਕੇ ਵੀਰੇ,
ਲੋਕੀ ਭਾਜੀ ਅੱਠ ਅੱਠ ਸੌ ਰੁਪਏ ਦੀ ਵੇਚਦੇ ਯਾਰ, ਅਸੀਂ ਆਪ ਹੋਲਸੇਲ ਮਾਰਕੀਟ 'ਚ ਇਸੇ ਰੇਟ 'ਚ ਦੇ ਕੇ ਆਈ ਦੀ ਆ।
ਓਕੇ। ਇਹਦਾ ਸੇਮ ਪ੍ਰਾਈਸ ਹੈ ਵੀ?
ਇਹ ਇਹ ਉਹੀ ਸੇਮ ਪ੍ਰਾਈਸ, ਸਿੰਗਲ ਪੰਜ ਸੌ ਦਾ, ਤਿੰਨ ਪੀਸ ਚੌਦਾਂ ਸੌ ਰੁਪਏ ਦੇ।
ਠੀਕ ਆ ਵੀਰੇ।
ਕੁਆਲਿਟੀ ਬੈਸਟ ਕੁਆਲਿਟੀ, ਜਿਹੜੇ ਕਸਟਮਰ ਸਾਡੇ ਕੋਲ ਲੈ ਕੇ ਜਾਂਦੇ ਉਹਨਾਂ ਨੂੰ ਪਤਾ ਯਾਰ ਅਸੀਂ ਮਾੜੀ ਚੀਜ਼ ਵੇਚਦੇ ਹੀ ਨਹੀਂ ਹੈਗੇ, ਅਸੀਂ ਤਾਂ ਕਲਰਾਂ ਦੀ ਗਰੰਟੀ ਦੇਈਦੀ ਆ।
ਨਹੀਂ, ਕੁਆਲਿਟੀ ਦਾ ਤਾਂ ਬਾਈ ਪਤਾ ਹੀ ਆ ਉਹਦਾ, ਪਤਾ। ਹਾਂ, ਕੁਆਲਿਟੀ ਦਾ ਕੋਲ ਟੌਪ ਦੀ ਹੁੰਦੀ।
ਆਹ ਦੇਖੋ, ਇਹ ਸਾਰੀਆਂ ਉਹੀ ਪੈਂਟਾਂ ਨੇ, ਚੌਦਾਂ ਸੌ ਰੁਪਏ ਤਿੰਨ ਪੈਂਟਾਂ। ਇਹ ਹੁੱਡੀਆਂ ਬਹੁਤ ਆ, ਤੁਹਾਨੂੰ ਇੱਕ ਆਹ ਚੀਜ਼ ਦਿਖਾਉਂਦੇ ਆ।
ਉਹਦੀਆਂ ਨਵੀਆਂ।
ਲੋ, ਉਹਨਾਂ ਟਰੈਕ ਸੂਟ ਆ, ਲੋਕੀ ਕੋਈ ਅੱਠ ਸੌ ਦਾ ਵੇਚ ਰਿਹਾ, ਕੋਈ ਨੌ ਸੌ ਦਾ ਵੇਚ ਰਿਹਾ। ਚਲੋ, ਸਾਢੇ ਛੇ ਸੌ ਰੁਪਏ ਦੀ ਰੇਂਜ।
ਓਕੇ ਵੀਰੇ।
ਬਹੁਤ ਘੈਂਟ ਚੀਜ਼ ਆ ਭਾਜੀ, ਨਾਲੇ ਹੈਵੀ ਪੀਸ।
ਓਕੇ ਵੀਰੇ, ਵੈਸੇ ਤਾਂ ਕਾਫੀ ਮਹਿੰਗੇ ਨੇ ਨਾ ਇਹ।
ਹਾਂ ਭਾਜੀ, ਨੌ ਸੌ ਹਜ਼ਾਰ ਰੁਪਏ ਦੀ ਰੇਂਜ 'ਚ ਵਿਕਦਾ ਪੀਸ ਇਹ।
ਤੁਸੀਂ ਕਿੰਨਾ ਦਿੰਦੇ ਹੋ?
ਭਾਜੀ, ਸਾਢੇ ਛੇ ਸੌ ਰੁਪਏ ਦਾ। ਆਹ ਡਿਜ਼ਾਈਨ ਚੈੱਕ ਕਰੋ,
ਓਕੇ। ਹਾਂ ਵੀਰੇ, ਇਹ ਤਾਂ ਹੈ।
ਕੁਆਲਿਟੀ ਚੈੱਕ ਕਰੋ ਅੰਦਰੋਂ ਦੀ। ਲੋਕੀ ਖੋਲ ਕੇ ਦਿਖਾਉਂਦੇ ਹੀ ਨਹੀਂ ਹੈਗੇ, ਉਹ ਸਟਿਚਿੰਗਾਂ ਹੀ ਬੜੀਆਂ ਮਾੜੀਆਂ ਹੁੰਦੀਆਂ ਅੰਦਰੋਂ ਦੀ ਛੇ ਸੱਤ ਸੌ ਵਾਲੇ ਪੀਸ ਦੀ।
ਇਹ ਤਾਂ ਹੈ ਵੀਰੇ, ਪੀਸ ਵੀ ਦੇਖਣ ਨੂੰ ਵੀ ਘੈਂਟ ਆ।
ਜਿੰਨੀ ਕੁਆਲਿਟੀ ਵਧੀਆ ਹੋਊਗੀ, ਉਨੀ ਚੀਜ਼ ਵਧੀਆ। ਅਭੀ ਸਾਢੇ ਛੇ ਸੌ ਰੁਪਏ ਰੇਂਜ 'ਚ ਪੀਸ, ਡਿਜ਼ਾਈਨ ਹੀ ਬਹੁਤ ਸੋਹਣੇ ਸੋਹਣੇ ਆ।
ਹਾਂਜੀ ਹਾਂਜੀ। ਓ ਇਹ ਕਿੰਨਾ ਦੇ ਦੋਗੇ ਪੀਸ?
ਸਾਢੇ ਛੇ ਸੌ ਦਾ ਭਾਜੀ।
ਓਕੇ, ਨਾਲ ਪੂਰਾ ਟਰੈਕ ਸੂਟ।
ਹੈਲੋ, ਪੂਰਾ ਟਰੈਕ ਸੂਟ, ਹੈਵੀ ਪੀਸ, ਬੂਟ ਕੱਟ ਦੇ ਵਿੱਚ ਪੀਸ ਬਾਈ ਬੋਟਮ, ਸਟ੍ਰੇਟ ਵੀ ਹੈ, ਬੂਟ ਕੱਟ ਵੀ ਹੈ।
ਠੀਕ ਆ ਵੀਰੇ। ਓਕੇ।
ਹੁਣ ਤੁਹਾਨੂੰ ਹੁਣ ਆਪਾਂ ਦਿਖਾਉਂਦੇ ਆ ਆਪਾਂ ਸਵੈਟ ਟੀ-ਸ਼ਰਟਾਂ ਆ।
ਠੀਕ।
ਸਾਰੇ ਕਾਰਗੋ ਭਾਜੀ, ਹੈਵੀ ਦੇ ਵਿੱਚ ਕਾਰਗੋ ਆ ਵਾਲੇ।
ਹਾਂਜੀ ਵੀਰੇ। ਇਹਨਾਂ ਦਾ ਕੀ ਪ੍ਰਾਈਸ ਆ?
ਸਿੰਗਲ ਭਾਈ ਛੇ ਸੌ ਦਾ, ਤਿੰਨ ਪੀਸ ਪੰਦਰਾਂ ਸੌ ਦੇ ਆ।
ਓ
ਸੇਮ ਆ ਜਿੱਦਾਂ ਮੈਂ ਪਾਏ ਹੋਏ ਆ ਬੂਟ ਕੱਟ ਦੇ ਵਿੱਚ, ਬਹੁਤ ਸੋਹਣੇ ਪੀਸ ਹੀ ਨਜ਼ਰ ਹੀ ਨਹੀਂ ਆ ਰਹੇ ਭਾਜੀ, ਵਿਕਾ ਹੀ ਬਹੁਤ ਮਾਲ ਆ।
ਓਕੇ।
ਆ ਦੇਖੋ,
ਘੈਂਟ ਆ ਬਈ, ਹਾਂ।
ਸਾਰੇ ਛੇ ਸੌ ਦੇ ਰੇਂਜ 'ਚ ਆ ਪੀਸ, ਬਹੁਤ ਘੈਂਟ ਘੈਂਟ ਪੀਸ ਹੈਗੇ।
ਓਕੇ ਬਾਈ।
ਚਲੋ, ਜਿਹੜੇ ਮੁੰਡੇ ਪਾਉਂਦੇ ਆ ਨਾ ਹੈਵੀ ਪੀਸ, ਇਹ ਸਾਰੇ ਇੰਪੋਰਟਡ ਮਾਲ ਹੋਊਗਾ, ਲੋਕਲ ਨਹੀਂ ਹੈਗੇ ਇਹ ਪੀਸ। ਇਹ ਸਾਰੇ ਬਾਹਰਲੇ ਪੀਸ ਨੇ ਇਹ ਹੈਵੀ ਪੀਸ ਦੇ ਵਿੱਚ, ਇਹ ਸਾਰੇ ਉਸ ਰੇਟ ਦੇ ਵਿੱਚ ਆ।
ਠੀਕ ਆ। ਓਕੇ।
ਹੁਣ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਇੱਕ ਆਹ ਚੀਜ਼ ਆ ਲੋ, ਥ੍ਰੀ ਸੈਫਟ ਦਾ ਮਾਲ ਆ ਇਹ, ਅੱਠ ਸੌ, ਨੌ ਸੌ, ਹਜ਼ਾਰ ਰੁਪਏ ਦਾ ਵਿਕਦਾ ਬਾਜ਼ਾਰ ਦੇ ਵਿੱਚ। Boot cut piece, heavy stuff.
okay ਵੀਰੇ। ਠੀਕ ਹੈ ਵੀਰੇ, ਤੁਸੀਂ ਕਿੰਨਾ ਦੋਗੇ?
ਇਹ ਤੁਹਾਨੂੰ ਪੈਣਗੇ ਭਾਜੀ ਬਾਰਾਂ ਸੌ ਰੁਪਏ ਦੋ ਪੀਸ।
ਓਕੇ, ਵਧੀਆ ਜਾ ਪੂਰੇ।
ਹਾਂਜੀ, ਹੈਵੀ ਪੀਸ ਆ, ਬਾਰਾਂ ਸੌ ਰੁਪਏ ਦੋ ਪੀਸ ਪੈਣਗੇ, ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ।
ਠੀਕ ਹੈ। ਠੀਕ ਆ ਵੀਰੇ।
ਤੇ ਹੋਰ ਬਾਕੀ ਤੁਹਾਨੂੰ ਸ਼ਰਟਾਂ ਬੁਲਨ ਦੇ ਵਿੱਚ ਆ ਜਾਣਗੀਆਂ। ਬਾਕੀ ਪੈਂਟ ਦੀ ਕਲੈਕਸ਼ਨ ਬਹੁਤ ਹੈਗੀ ਆ।
ਹਾਂਜੀ ਹਾਂਜੀ, ਬਾਕੀ ਪਹਿਲਾਂ ਚੈਨਲ ਜਾ ਕੇ ਦੇਖ ਸਕਦੇ ਹੋ, ਵੀਡੀਓ ਪਾਈਆਂ ਬਾਈ ਦੀ।
ਕੱਲੀ ਹਾਂ ਕੱਲੀ ਕੱਲੀ ਚੀਜ਼ ਆਪਾਂ ਦਿਖਾ ਨਹੀਂ ਸਕਦੇ। ਜਿੱਦਾਂ ਲਓ, ਆ ਵੀ ਬੂਟ ਕੱਟ ਪੈਂਟ ਹੈ, ਇਹ ਵੀ ਚੌਦਾਂ ਸੌ ਰੁਪਏ ਤਿੰਨ ਪੈਂਟਾਂ ਨੇ। ਜੇ ਤੁਸੀਂ ਤਿੰਨ ਪੈਂਟਾਂ ਦੇ ਹਿਸਾਬ ਨਾਲ ਲੈਂਦੇ ਹੋ, ਚਾਰ ਸੌ ਪੈਂਹਠ ਰੁਪਏ ਦੀ ਪੈਂਟ ਪੈ ਗਈ। ਤੁਸੀਂ ਕਾਲ ਮਾਰਕੀਟ ਚੱਲ ਜਾਓ, ਈਸੀ ਮਾਰਕੀਟ ਚੱਲ ਜਾਓ ਜਾਂ ਗਾਂਧੀ ਬਾਜ਼ਾਰ ਚਲੇ ਜਾਓ, ਇਸ ਰੇਟ 'ਚ ਤੁਹਾਨੂੰ ਪੈਂਟ ਨਹੀਂ ਮਿਲ ਸਕਦੀ ਆ ਵਾਲੀ।
ਓਕੇ ਵੀਰੇ।
ਬਾਜ਼ਾਰ ਦੀ ਵੀ ਗਰੰਟੀ ਦਿੱਤੀ ਤੁਹਾਨੂੰ, ਜਿਹੜੀ ਅਸੀਂ ਰੇਟ ਤੁਹਾਨੂੰ ਚਾਰ ਸੌ ਪੈਂਹਠ ਦੇਣੀ ਹੈ।
ਓਕੇ ਵੀਰੇ, ਓਕੇ।
ਨਾਲੇ ਕਲਰ ਦੀ ਗਰੰਟੀ ਹੈ, ਚਾਰ ਤੋਂ ਉੱਤੇ ਰੰਗ ਉਤਰ ਜੇ ਪੀਸ ਵਾਪਸੀ ਕਰ ਜਿਓ।
ਉਹ ਤਾਂ ਹੈ। ਵਾਪਸੀ ਆ ਰੰਗ ਫਿੱਕੇ ਤੇ।
ਮੈਂ ਕਹਿੰਦਾ ਭਾਜੀ ਚੀਜ਼ ਵਧੀਆ, ਅਸੀਂ ਮਾੜੀ ਚੀਜ਼ ਰੱਖਣੀ ਨਹੀਂ ਹੈਗੀ। ਸਾਡੀ ਖੁਦ ਦੀ ਵਾਸ਼ਿੰਗ ਆ ਇਹ, ਕਲਰ ਦੀ ਗਰੰਟੀ ਦੇਈਦੀ ਅਸੀਂ, ਕਿਉਂਕਿ ਸਾਨੂੰ ਪਤਾ ਜਾਣਾ ਹੀ ਨਹੀਂ ਰੰਗ ਇਹ। ਬੂਟ ਕੱਟ ਸਟੇਟ ਚਾਰ ਸੌ ਪੈਂਹਠ ਦੇ ਹਿਸਾਬ ਨਾਲ ਚੌਦਾਂ ਸੌ ਰੁਪਏ ਤਿੰਨ ਪੈਂਟਾਂ ਹੋ ਗਈਆਂ। ਸਿੰਗਲ ਅਸੀਂ ਪੰਜ ਸੌ ਦੀ ਵੇਚੀ ਦੀ ਆ।
ਓਕੇ ਵੀਰੇ।
ਆ ਦੇਖੋ, ਜਿਹੜੀ ਸਲੱਬ ਜਿਹੜੀ ਸੱਤ ਸੌ ਰੁਪਏ ਦੀ ਆਮ ਵਿਕਦੀ ਆ, ਸਾਢੇ ਛੇ ਸੌ, ਸੱਤ ਸੌ, ਕੋਈ ਉਸ ਤੋਂ ਥੱਲੇ ਕੋਈ ਵੇਚਦਾ ਨਹੀਂ।
ਵਧੀਆ ਪੀਸ ਨੇ ਵੀਰੇ। ਓਕੇ ਬਾਈ,
ਸਾਡੀ ਰੇਟ ਆ ਚਾਰ ਸੌ ਪੈਂਹਠ ਰੁਪਏ।
ਠੀਕ ਆ ਵੀਰੇ, ਓਕੇ ਆ।
ਓਕੇ ਆ ਭਾਜੀ। ਬਾਕੀ ਆਹ ਹੁੱਡੀਆਂ ਲੱਗੀਆਂ ਹੋਈਆਂ, ਇਹ ਵੀ ਇੰਪੋਰਟਡ ਆ, ਤੇਰਾਂ ਸੌ ਦੀਆਂ ਦੋ ਨੇ। ਕਾਫੀ ਡਿਜ਼ਾਈਨ ਆ ਇਹਨਾਂ ਦੇ ਵਿੱਚ।
ਹੁੱਡੀਆਂ, ਓਕੇ ਵੀਰੇ, ਓਕੇ।
ਇਕੱਲੀ ਇਕੱਲੀ ਚੀਜ਼ ਤੁਹਾਨੂੰ ਪਤਾ ਦਿਖਾਣੀ ਬਹੁਤ ਔਖੀ ਹੋ ਜਾਂਦੀ ਆ।
ਹਾਂਜੀ ਹਾਂਜੀ, ਓਕੇ ਵੀਰੇ।
ਹਲੋ,
ਸਾੜੀ ਵਿੱਚ ਨਾ ਵੀਰੇ।
ਸਾਰੇ ਹੈਵੀ ਪੀਸ ਪੰਦਰਾਂ ਸੌ ਦੇ ਦੋ,
ਓਕੇ ਵੀਰੇ,
ਸਿੰਗਲ ਪੀਸ ਵਿਕਦਾ ਪੰਦਰਾਂ ਸੌ ਰੁਪਏ ਦਾ।
ਓਕੇ ਬਾਈ,
ਸਾਈਜ਼ ਇਹਦੇ ਵਿੱਚ M, L, X L, double X L. Double X L ਤਾਂ ਚਲੋ ਕਲੀਅਰ ਹੀ ਹੈ, ਐਕਸਲ ਦਾ ਸਾਈਜ਼ ਵੀ ਆ ਆਪਣੇ ਕੋਲ।
okay ਬਾਈ, ਓਕੇ
ਸਿੰਗਲ ਪੀਸ ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ ਵਿਕਦਾ ਏ, ਅਸੀਂ ਪੰਦਰਾਂ ਸੌ ਰੁਪਏ ਦੋ ਦੇ ਰਹੇ ਹਾਂ।
ਓਕੇ ਬਾਈ, ਠੀਕ ਹੈ ਵੀਰੇ।
ਹਲੋ ਪੀਸ।